ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਅੱਜ ਜਿਹੜੀ ਵੀਡੀਓ ਆਪਣੀ ਥੋੜ੍ਹੇ ਜਿਹੇ ਅਲੱਗ ਕੰਟੈਕਟ ਤੇ ਹੈ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖੋ ਤਾਂ ਕਿ ਸਾਰੀ ਜਾਣਕਾਰੀ ਹੈ ਜਿਹੜੀ ਮਿਲ ਸਕੇ। ਆਪਣਾ ਜਿਹੜਾ ਕੰਟੈਕਟ ਨੰਬਰ ਹੈ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਜੇ ਕਿਸੇ ਵੀ ਕਿਸਾਨ ਭਰਾ ਨੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਜਾਂ 2 ਮਿੰਟ ਦੀ ਇੱਕ ਵੀਡੀਓ ਭੇਜ ਕੇ ਐਡ ਲਗਵਾ ਸਕਦਾ ਹੈ ਜੀ। ਅੱਜ ਗੱਲ ਕਰਦੇ ਹਾਂ ਆਪਾਂ 1992 ਮਾਡਲ Ford ਦੀ। ਇਹ 1992 ਮਾਡਲ Ford ਵੀਰਾਂ ਨੇ ਤਿਆਰ ਕੀਤਾ ਹੈ ਤੇ ਵੀਰਾਂ ਤੋਂ ਤੁਸੀਂ ਕੋਈ ਵੀ ਟਰੈਕਟਰ ਜਿਹੜਾ ਤਿਆਰ ਕਰਾ ਸਕਦੇ ਹੋ, ਕੋਈ ਵੀ HMT, Belarus, ਕੋਈ ਵੀ ਟਰੈਕਟਰ, ਵੀਰ ਸਾਰੇ ਤਰ੍ਹਾਂ ਦਾ ਕੰਮ ਕਰਦੇ ਨੇ। ਵੀਰਾਂ ਦਾ ਸ਼ਹਿਰ ਹੈ ਜਿਹੜਾ ਚਰਖੀ ਦਾਦਰੀ ਹੈ, ਹਰਿਆਣੇ ਦੇ ਵਿੱਚ ਪੈ ਜਾਂਦਾ ਇਹ। ਵੀਰਾਂ ਨੇ ਪਾਵਰ ਸਟੀਅਰਿੰਗ ਕੀਤਾ Ford, ਤੇਲ ਬ੍ਰੇਕਾਂ, 60 ਵਾਲੀਆਂ ਬ੍ਰੇਕਾਂ ਲਾਈਆਂ ਹੋਈਆਂ ਨੇ। ਬਿਲਕੁਲ ਨਵੇਂ ਵਾਂਗੂ Ford ਤਿਆਰ ਹੋਇਆ, 2023 ਮਾਡਲ ਵਾਂਗੂ ਟਰੈਕਟਰ ਤਿਆਰ ਹੋ ਗਿਆ। ਇਹ ਟਰੈਕਟਰ ਦਾ ਇੰਜਣ ਗੇਅਰ ਦਾ ਕੰਮ ਹੈ ਜਿਹੜਾ ਸਾਰਾ ਆਲ ਓਵਰ ਹੋਇਆ ਤੇ ਚਾਰੇ ਟਾਇਰ ਵੀਰਾਂ ਨੇ ਨਵੇਂ ਪਾਏ ਨੇ। ਬਿਲਕੁਲ ਨਵੇਂ ਟਰੈਕਟਰ ਵਾਂਗੂ ਟਰੈਕਟਰ ਇਹ ਤਿਆਰ ਹੋਇਆ ਹੈਗਾ। You pipe ਤੇ ਮਿਊਜ਼ਿਕ ਸਿਸਟਮ ਵਗੈਰਾ ਵੀਰਾਂ ਨੇ ਲਾ ਕੇ ਦਿੱਤਾ ਹੈਗਾ ਤੇ ਕੋਈ ਵੀ ਟਰੈਕਟਰ ਜਿਹੜਾ ਵੀਰਾਂ ਤੋਂ ਤੁਸੀਂ ਤਿਆਰ ਕਰਾ ਸਕਦੇ ਹੋ ਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ। ਤੇ ਮਾਲਕ ਭਰਾ ਦਾ ਜਿਹੜਾ ਕੰਟੈਕਟ ਨੰਬਰ ਹੈ ਮਿਸਤਰੀ ਬਾਈ ਦਾ ਤੇ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਹੈ। ਸੋ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਕੋਈ ਵੀ ਟਰੈਕਟਰ ਬਾਰੇ ਜਾਣਕਾਰੀ ਜਿਹੜੀ ਲੈ ਸਕਦੇ ਹੋ।